ਤਾਂ ਲੁਧਿਆਣੇ ਵਿੱਚ ਐਂਟਰ ਹੋ ਕੇ ਤੁਹਾਨੂੰ ਇਹ ਨਹੀਂ ਪਤਾ ਲੱਗਣਾ ਕਿ ਪੰਜਾਬ ਦਾ ਮੁੱਖ ਮੰਤਰੀ ਕੌਣ ਹੈ। ਇੱਕ ਪਾਸੇ ਅਰਵਿੰਦ ਕੇਜਰੀਵਾਲ ਦੀ ਫੋਟੋ ਲਿਖਿਆ ਨਸ਼ਾ ਤਸਕਰਾਂ ਦੀ ਜਾਣਕਾਰੀ WhatsApp ਤੇ ਭੇਜੋ, ਦੂਜੇ ਪਾਸੇ ਭਗਵੰਤ ਸਿੰਘ ਮਾਨ ਦੀ ਪਿੱਲਰ ਦੇ ਪਾਸੇ ਫੋਟੋ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਬੋਰਡ ਜਿਹੜੇ ਆ ਉਹ ਲੁਧਿਆਣੇ ਦੇ ਵਿੱਚ ਲੱਗੇ ਹੋਏ ਆ। ਹੁਣ ਨਾ ਤਾਂ ਇਹ ਲਿਖਿਆ ਕਿ ਅਰਵਿੰਦ ਕੇਜਰੀਵਾਲ ਕੋਲੇ ਕਿਹੜਾ ਅਹੁਦਾ ਹੈ, ਨਾ ਇਹ ਲਿਖਿਆ ਕਿ ਭਗਵੰਤ ਸਿੰਘ ਮਾਨ ਕੋਲੇ ਕਿਹੜਾ ਅਹੁਦਾ। ਜਿਹੜਾ ਕਾਨੂੰਨੀ ਕਾਗਜ਼ੀ ਸਹੁੰ ਚੱਕੀ ਆ, ਵੋਟਾਂ ਪਈਆਂ, ਉਹ ਤਾਂ ਹੈਗੇ ਆ ਭਗਵੰਤ ਮਾਨ ਜੀ, ਪਰ ਅਰਵਿੰਦ ਕੇਜਰੀਵਾਲ ਜੀ ਸਰਕਾਰੀ ਬੋਰਡਾਂ ਦੇ ਉੱਤੇ ਕਿਹੜੇ ਹਿਸਾਬ ਨਾਲ ਯੁੱਧ ਨਸ਼ਿਆਂ ਵਿਰੁੱਧ ਕਰ ਰਹੇ ਨੇ? ਫਿਰ ਇੱਥੋਂ ਇੱਕ ਸ਼ੱਕ ਜ਼ਾਹਰ ਹੁੰਦਾ ਕਿ ਫਿਰ ਕਿਤੇ ਮੁੱਖ ਮੰਤਰੀ ਇਹ ਤਾਂ ਨਹੀਂ। ਹਾਲਾਂਕਿ ਅਰਵਿੰਦ ਕੇਜਰੀਵਾਲ ਕੋਲੇ ਕੋਈ ਅਹੁਦਾ ਨਹੀਂ, ਉਹ ਸਾਬਕਾ ਸੀਐਮ ਨੇ ਤੇ ਆਮ ਆਦਮੀ ਪਾਰਟੀ ਦੇ ਜਿਹੜੇ ਆ ਉਹ ਮੁਖੀ ਨੇ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆ ਜਿਹੜੇ ਉਹ ਘੱਟ ਚਮਕਦੇ ਆ, ਅਰਵਿੰਦ ਕੇਜਰੀਵਾਲ ਇੱਥੇ ਜ਼ਿਆਦਾ ਚਮਕਦੇ ਆ। ਅਰਵਿੰਦ ਕੇਜਰੀਵਾਲ ਦੀ ਜਿਹੜੀਆਂ ਬੋਰਡ ਆ ਉਹ ਭਗਵੰਤ ਸਿੰਘ ਮਾਨ ਤੋਂ ਜ਼ਿਆਦਾ ਹੋ ਸਕਦੇ ਆ, ਪਰ ਘੱਟ ਨਹੀਂ। ਜਿਸ ਤਰੀਕੇ ਦੇ ਨਾਲ ਐਡਵਰਟਾਈਜ਼ਮੈਂਟ ਕੀਤੀ ਜਾ ਰਹੀ ਹੈ, ਤੋਂ ਇੱਕ ਗੱਲ ਕਲੀਅਰ ਹੈ, ਉਹ ਚੀਜ਼ ਨਸ਼ਾ ਖਤਮ ਹੋਵੇ ਨਾ ਹੋਵੇ ਉਹ ਗਾਂਹ ਦੀਆਂ ਗੱਲਾਂ, ਪਰ ਪੰਜਾਬ ਖਤਮ ਜ਼ਰੂਰ ਹੋ ਜਾਵੇਗਾ। ਮਾਣਯੋਗ ਭਗਵੰਤ ਸਿੰਘ ਮਾਨ ਜੀ, ਉਹਨਾਂ ਦਾ ਉਹਨਾਂ ਦੀ ਵੀ ਫੋਟੋ ਹੀ ਲਾਈ ਹੈ, ਉਹਨਾਂ ਦਾ ਵੀ ਨਾਂ ਨਹੀਂ ਲਿਖਿਆ, ਤਾਂ ਕਿ ਲੋਕਾਂ ਨੂੰ ਪਤਾ ਹੀ ਨਾ ਲੱਗੇ ਕਿ ਕੌਣ ਕੀ ਹੈ ਤੇ ਕੌਣ ਕੀ ਹੈ। ਲੁਧਿਆਣਾ ਦੇ ਵਿੱਚ ਬੱਚਿਆਂ ਨੂੰ ਸਹੁੰ ਚੁਕਾਈ ਜਾਣੀ ਐਨ ਐਸ ਸੀ ਤੇ ਐਨ ਐਸ ਐਸ ਵਾਲਿਆਂ ਨੂੰ, ਤਾਂ ਉਸ ਤੋਂ ਪਹਿਲਾਂ ਦੀ ਇਹ ਤਸਵੀਰ ਆ ਲੁਧਿਆਣਾ ਦੀ, ਪੂਰਾ ਲੁਧਿਆਣਾ ਬੋਰਡਾਂ ਨਾਲ ਭਰਿਆ ਦਿਖਾਈ ਤੁਹਾਨੂੰ ਦੇਵੇਗਾ। ਦੋਸਤੋ, ਇਸ ਵਕਤ ਮੈਂ ਲੁਧਿਆਣੇ ਆਵਾਂ ਤੇ ਜੇਕਰ ਤੁਸੀਂ ਲੁਧਿਆਣੇ ਆਓਗੇ ਤਾਂ ਲੁਧਿਆਣੇ ਵਿੱਚ ਐਂਟਰ ਹੋ ਕੇ ਤੁਹਾਨੂੰ ਇਹ ਨਹੀਂ ਪਤਾ ਲੱਗਣਾ ਕਿ ਪੰਜਾਬ ਦਾ ਮੁੱਖ ਮੰਤਰੀ ਕੌਣ ਹੈ। ਉੱਥੇ ਬੋਰਡ ਲੱਗੇ ਹੋਏ ਆ, ਇੱਕ ਪਾਸੇ ਬੋਰਡਾਂ ਦੇ ਉੱਤੇ ਬੋਰਡ ਜਿਹੜੇ ਵੱਖ-ਵੱਖ ਥੰਮਾਂ ਨਾਲ ਮੈਂ ਤਸਵੀਰਾਂ ਦਿਖਾ ਦਿਆਂ ਕਿ ਜਿਹੜੇ ਪਿੱਲਰ ਨੇ ਜਿਹੜੇ ਫਲਾਈਓਵਰ ਦੇ, ਇਹਨਾਂ ਦੇ ਪਿੱਲਰਾਂ ਤੇ ਤੇ ਨਾਲ ਲੱਗਦੇ ਬਿਜਲੀ ਦੇ ਖੰਭਿਆਂ ਤੇ ਬੋਰਡ ਲੱਗੇ ਹੋਏ ਨੇ, ਜਿਹਦੇ ਇੱਕ ਪਾਸੇ ਅਰਵਿੰਦ ਕੇਜਰੀਵਾਲ ਦੀ ਫੋਟੋ ਲਿਖਿਆ ਨਸ਼ਾ ਤਸਕਰਾਂ ਦੀ ਜਾਣਕਾਰੀ WhatsApp ਤੇ ਭੇਜੋ, ਦੂਜੇ ਪਾਸੇ ਭਗਵੰਤ ਸਿੰਘ ਮਾਨ ਦੀ ਦੂਜੇ ਜਿਹੜਾ ਪਿੱਲਰ ਦੇ ਪਾਸੇ ਫੋਟੋ। ਹੁਣ ਇੱਥੇ ਸਮਝ ਨਹੀਂ ਆਉਂਦੀ ਕਿ ਪੰਜਾਬ ਦਾ ਮੁੱਖ ਮੰਤਰੀ ਕੌਣ ਹੈ, ਕਿਉਂਕਿ ਜਿਹੜਾ ਕਾਨੂੰਨੀ ਕਾਗਜ਼ੀ ਸਹੁੰ ਚੱਕੀ ਆ, ਵੋਟਾਂ ਪਈਆਂ, ਉਹ ਤਾਂ ਹੈਗੇ ਆ ਭਗਵੰਤ ਮਾਨ ਜੀ। ਭਗਵੰਤ ਮਾਨ ਜੀ ਨੂੰ ਵੋਟਾਂ ਪਾਈਆਂ, ਭਗਵੰਤ ਮਾਨ ਜੀ ਨੂੰ ਚੁਣਿਆ, ਪਰ ਅਰਵਿੰਦ ਕੇਜਰੀਵਾਲ ਜੀ ਸਰਕਾਰੀ ਬੋਰਡਾਂ ਦੇ ਉੱਤੇ ਕਿਹੜੇ ਹਿਸਾਬ ਨਾਲ ਯੁੱਧ ਨਸ਼ਿਆਂ ਵਿਰੁੱਧ ਕਰ ਰਹੇ ਨੇ? ਫਿਰ ਇੱਥੋਂ ਇੱਕ ਸ਼ੱਕ ਜ਼ਾਹਰ ਹੁੰਦਾ ਕਿ ਫਿਰ ਕਿਤੇ ਮੁੱਖ ਮੰਤਰੀ ਇਹ ਤਾਂ ਨਹੀਂ। ਹਾਲਾਂਕਿ ਲੋਕਾਂ ਨੇ ਭਗਵੰਤ ਸਿੰਘ ਮਾਨ ਨੂੰ ਹੈ, ਭਗਵੰਤ ਸਿੰਘ ਮਾਨ ਹੀ ਕਾਗਜ਼ੀ ਪੱਤਰੀ ਹੈ, ਪਰ ਜਦੋਂ ਇਹ ਬੋਰਡ ਤੁਸੀਂ ਦੇਖੋਗੇ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਬੋਰਡ ਜਿਹੜੇ ਆ ਉਹ ਲੁਧਿਆਣੇ ਦੇ ਵਿੱਚ ਲੱਗੇ ਹੋਏ ਆ। ਤੁਸੀਂ ਤਸਵੀਰਾਂ ਮੈਂ ਕਹੂੰਗਾ ਕਿ ਜਿਹੜੇ ਮਰਜ਼ੀ ਅੱਗੇ ਤੁਰ ਕੇ ਵੀ ਦਿਖਾਵਾਂਗੇ ਤੁਹਾਨੂੰ, ਜਿਹੜੇ ਮਰਜ਼ੀ ਪਿੱਲਰ ਦੇ ਉੱਤੇ ਦੇਖ ਲਓ, ਤੁਹਾਨੂੰ ਤਸਵੀਰ ਦਿਖਾਈ ਦੇਵੇਗੀ ਅਰਵਿੰਦ ਕੇਜਰੀਵਾਲ ਦੀ। ਹਰ ਪਾਸੇ ਹਰ ਬੋਰਡ ਜਿਹੜੇ ਪਿੱਲਰ ਦੇ ਉੱਤੇ ਇੱਕ ਪਾਸੇ ਲੱਗੀ ਹੋਵੇਗੀ ਭਗਵੰਤ ਸਿੰਘ ਮਾਨ ਦੀ। ਹੁਣ ਨਾ ਤਾਂ ਇਹ ਲਿਖਿਆ ਕਿ ਅਰਵਿੰਦ ਕੇਜਰੀਵਾਲ ਕੋਲੇ ਕਿਹੜਾ ਅਹੁਦਾ ਹੈ, ਨਾ ਇਹ ਲਿਖਿਆ ਕਿ ਭਗਵੰਤ ਸਿੰਘ ਮਾਨ ਕੋਲੇ ਕਿਹੜਾ ਅਹੁਦਾ। ਦੋਨਾਂ ਬੋਰਡਾਂ ਦੇ ਉੱਤੇ ਅਹੁਦੇ ਦੋਨਾਂ ਦੇ ਨਹੀਂ ਲਿਖੇ। ਹਾਲਾਂਕਿ ਅਰਵਿੰਦ ਕੇਜਰੀਵਾਲ ਕੋਲੇ ਕੋਈ ਅਹੁਦਾ ਨਹੀਂ, ਉਹ ਸਾਬਕਾ ਸੀਐਮ ਨੇ ਤੇ ਆਮ ਆਦਮੀ ਪਾਰਟੀ ਦੇ ਜਿਹੜੇ ਆ ਉਹ ਮੁਖੀ ਨੇ, ਪਰ ਸੰਵਿਧਾਨਕ ਅਹੁਦਾ ਉਹਨਾਂ ਕੋਲ ਇਸ ਵਕਤ ਕੋਈ ਨਹੀਂ। ਤੇ ਜਿਨ੍ਹਾਂ ਕੋਲੇ ਸੰਵਿਧਾਨਕ ਅਹੁਦਾ ਹੈ, ਪੰਜਾਬ ਦੇ ਮੁੱਖ ਮੰਤਰੀ ਮਾਣਯੋਗ ਭਗਵੰਤ ਸਿੰਘ ਮਾਨ ਜੀ, ਉਹਨਾਂ ਦਾ ਉਹਨਾਂ ਦੀ ਵੀ ਫੋਟੋ ਹੀ ਲਾਈ ਹੈ, ਉਹਨਾਂ ਦਾ ਵੀ ਨਾਂ ਨਹੀਂ ਲਿਖਿਆ, ਤਾਂ ਕਿ ਲੋਕਾਂ ਨੂੰ ਪਤਾ ਹੀ ਨਾ ਲੱਗੇ ਕਿ ਕੌਣ ਕੀ ਹੈ ਤੇ ਕੌਣ ਕੀ ਹੈ। ਸੋ ਜਿਸ ਤਰੀਕੇ ਦੇ ਨਾਲ ਇੱਥੇ ਬੋਰਡ ਲਾਏ ਆ, ਜਿੰਨਾ ਯੁੱਧ ਨਸ਼ਿਆਂ ਵਿਰੁੱਧ, ਯੁੱਧ ਨਸ਼ਿਆਂ ਦੀ ਤਸ ਜਾਣਕਾਰੀ ਜਿੰਨਾ ਲਗਾਤਾਰ ਬੋਰਡ ਲੱਗਿਆ, ਇੱਕ ਤਾਂ ਇਹ ਭੁਲੇਖਾ ਪਾਉਂਦੇ ਆ ਲੋਕਾਂ ਨੂੰ ਕਿ ਮੁੱਖ ਮੰਤਰੀ ਹੁਣ ਅਸਲ ਦੇ ਵਿੱਚ ਹੈ ਕੌਣ। ਲੋਕ ਇਹ ਸੋਚਦੇ ਆ ਕਿ ਅਰਵਿੰਦ ਕੇਜਰੀਵਾਲ ਮੁੱਖ ਮੰਤਰੀ, ਜਿਹੜਾ ਅਣਜਾਣ ਬੰਦਾ ਇੱਥੇ ਆ ਗਿਆ, ਪੰਜਾਬ ਦਾ ਨਾ ਹੋਇਆ ਬਾਹਰ ਦਾ ਹੋਇਆ, ਉਹਨੂੰ ਤਾਂ ਦੇਖ ਕੇ ਇੱਕ ਵਾਰ ਇਹ ਲੱਗਣਾ ਕਿ ਪੰਜਾਬ ਦੇ ਮੁੱਖ ਮੰਤਰੀ ਹੁਣ ਅਰਵਿੰਦ ਕੇਜਰੀਵਾਲ ਨੇ। ਤੇ ਦੂਜੇ ਨੰਬਰ ਦੇ ਉੱਤੇ ਇੰਨਾ ਖਰਚਾ ਜਿੰਨਾ ਬੋਰਡਾਂ ਦੇ ਉੱਤੇ, ਜਿੰਨਾ ਫਲੈਕਸਾਂ ਦੇ ਉੱਤੇ ਲੁਧਿਆਣੇ ਦੇ ਵਿੱਚ ਕੀਤਾ ਹੋਇਆ, ਇੰਨੇ ਦੇ ਵਿੱਚ ਤਾਂ ਬੜੇ ਨੌਜਵਾਨਾਂ ਨੂੰ ਰੁਜ਼ਗਾਰ ਦਿੱਤਾ ਜਾ ਸਕਦਾ ਸੀ। ਵੈਸੇ ਯੁੱਧ ਨਸ਼ਿਆਂ ਵਿਰੁੱਧ ਹੋ ਜਾਂਦਾ, ਨੌਜਵਾਨ ਰੁਜ਼ਗਾਰ ਤੇ ਤੁਰ ਜਾਂਦੇ ਤੇ ਯੁੱਧ ਨਸ਼ਾ ਵਿਰੁੱਧ ਸ਼ੁਰੂ ਹੋ ਜਾਂਦਾ, ਆਪੇ ਲੋਕਾਂ ਨੇ ਨਸ਼ੇ ਤੋਂ ਹਟ ਜਾਣਾ ਸੀ। ਸੋ ਜਿਸ ਤਰੀਕੇ ਦੀ ਲੁਧਿਆਣੇ ਦੀ ਤਸਵੀਰ ਤੁਸੀਂ ਦੇਖੋਗੇ, ਜਿਸ ਤਰੀਕੇ ਦੇ ਹਾਲਾਤ ਲੁਧਿਆਣੇ ਤੁਸੀਂ ਦੇਖੋਗੇ, ਹੈਰਾਨ ਰਹਿ ਜਾਓਗੇ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆ ਜਿਹੜੇ ਉਹ ਘੱਟ ਚਮਕਦੇ ਆ, ਅਰਵਿੰਦ ਕੇਜਰੀਵਾਲ ਇੱਥੇ ਜ਼ਿਆਦਾ ਚਮਕਦੇ ਆ। ਅਰਵਿੰਦ ਕੇਜਰੀਵਾਲ ਦੀ ਜਿਹੜੀਆਂ ਬੋਰਡ ਆ ਉਹ ਭਗਵੰਤ ਸਿੰਘ ਮਾਨ ਤੋਂ ਜ਼ਿਆਦਾ ਹੋ ਸਕਦੇ ਆ, ਪਰ ਘੱਟ ਨਹੀਂ। ਹਰ ਕੌਲੇ, ਹਰ ਥੰਮ, ਹਰ ਪਿੱਲਰ ਦੇ ਉੱਤੇ ਅਰਵਿੰਦ ਕੇਜਰੀਵਾਲ ਨੇ ਆਪਣੀ ਛਾਪ ਛੱਡੀ ਹੋਈ ਹੈ। ਹੁਣ ਇੱਥੇ ਸਮਝ ਨਹੀਂ ਆਉਂਦਾ ਕਿ ਜਿਹੜੇ ਕਹਿੰਦੇ ਸੀ ਕਿ ਫਾਲਤੂ ਖਰਚਾ ਨਹੀਂ ਕਰਨਾ, ਪਿਛਲੇ ਦਿਨੀ ਦਿੱਲੀ ਦੇ ਮੁੱਖ ਮੰਤਰੀ ਜੋ ਮੌਜੂਦਾ ਨੇ ਉਹਨਾਂ ਨੇ ਕੁਝ ਚੀਜ਼ਾਂ ਸਾਹਮਣੇ ਰੱਖੀਆਂ ਕਿ ਕਿਵੇਂ ਜਿਹੜਾ ਸਮੋਕ ਟਾਵਰ ਬਣਾਇਆ ਉਹ ਬਣਾਉਣ ਤੇ ਘੱਟ ਖਰਚਾ, ਐਡਵਰਟਾਈਜ਼ਮੈਂਟ ਤੇ ਜ਼ਿਆਦਾ ਖਰਚਾ, ਔਡ ਈਵਨ ਸਕੀਮ ਤੇ ਉਹ ਸਕੀਮ ਤੇ ਕੋਈ ਖਰਚਾ ਨਹੀਂ ਤੇ ਉਸ ਨੂੰ ਮਸ਼ਹੂਰੀ ਕਰਨ ਦੇ ਉੱਤੇ ਕਰੋੜਾਂ ਰੁਪਏ ਦਾ ਖਰਚਾ। ਕਿਤੇ ਇਹ ਤਾਂ ਨਹੀਂ ਵੀ ਨਸ਼ਾ ਘੱਟ ਬੰਦ ਹੋਵੇ ਤੇ ਖਰਚਾ ਜ਼ਿਆਦਾ ਹੋ ਜਾਵੇ। ਨਸ਼ੇ ਬੰਦ ਦੀ ਵੀ ਤਸਵੀਰ ਇੱਥੋਂ ਝਲਕਦੀ ਹੈ ਕਿ ਕੋਈ ਵੀ ਜਿਹੜਾ ਤੁਸੀਂ ਨੌਜਵਾਨ ਚਲੇ ਜਾਓ ਜਿਹੜਾ ਨਸ਼ਾ ਕਰਦਾ, ਉਹਨੂੰ ਇਹ ਅੱਜ ਤੱਕ ਨਹੀਂ ਹੋਇਆ ਕਿ ਉਹਨੂੰ ਨਸ਼ਾ ਮਿਲਿਆ ਨਾ ਹੋਵੇ। ਅਸੀਂ ਕਈ ਨੌਜਵਾਨਾਂ ਨਾਲ ਗੱਲ ਵੀ ਕੀਤੀ, ਉਹ ਕਹਿੰਦੇ ਆ ਤੁਹਾਨੂੰ ਨਹੀਂ ਮਿਲਣਾ, ਸਾਨੂੰ ਤਾਂ ਮਿਲ ਹੀ ਜਾਊਗਾ। ਸੋ ਤਸਵੀਰ ਜਿਹੜੀ ਹੈ ਉਹ ਵੱਖਰੀ ਹੈ, ਜਿਹੜੀ ਯੁੱਧ ਨਸ਼ਿਆਂ ਵਿਰੁੱਧ ਅੱਜ N C C N S S ਦੇ ਬੱਚਿਆਂ ਨੂੰ ਸੌਹਾਂ ਚੁਕਾਈਆਂ ਗਈਆਂ, ਕੱਲ੍ਹ ਆਪਣੇ ਬੰਦਿਆਂ ਨੂੰ ਸੌਹਾਂ ਚੁਕਾਈਆਂ ਗਈਆਂ। ਹੁਣ ਸੌਹਾਂ ਤਾਂ ਜਿਸ ਦਿਨ ਖਟਕੜ ਕਲਾਂ ਵਿਖੇ ਭਗਵੰਤ ਸਿੰਘ ਮਾਨ ਜੀ ਨੇ ਸਹੁੰ ਚੱਕੀ, ਉਦੋਂ ਵੀ ਸਾਰਿਆਂ ਨੂੰ ਭ੍ਰਿਸ਼ਟਾਚਾਰ ਦੀਆਂ ਸੌਹਾਂ ਚੁਕਾਈਆਂ ਗਈਆਂ ਤੇ ਉਸ ਤੋਂ ਬਾਅਦ ਇਹਨਾਂ ਦੇ ਖੁਦ ਦੇ ਹੀ ਦੋ ਮੰਤਰੀ ਭ੍ਰਿਸ਼ਟਾਚਾਰ ਦੇ ਵਿੱਚ ਵੀ ਆ ਗਏ ਸੀ। ਕੀ ਸੌਹਾਂ ਚੱਕਣ ਦੇ ਨਾਲ ਸਾਰਾ ਕੁਝ ਹੋ ਜਾਂਦਾ? ਸਹੁੰ ਤਾਂ ਜਿਹੜਾ ਵੀ ਪ੍ਰਧਾਨ ਮੰਤਰੀ, ਜਿਹੜੇ ਜਿਨ੍ਹਾਂ ਤੇ ਭਗਵੰਤ ਸਿੰਘ ਮਾਨ ਜੀ ਇਲਜ਼ਾਮ ਲਗਾਉਂਦੇ ਨੇ, ਪ੍ਰਕਾਸ਼ ਸਿੰਘ ਬਾਦਲ, ਕੈਪਟਨ ਅਮਰਿੰਦਰ ਸਿੰਘ, ਚਰਨਜੀਤ ਸਿੰਘ, ਜਿਹੜੇ ਜਿਨ੍ਹਾਂ ਤੇ ਇਲਜ਼ਾਮ ਲਗਾਉਂਦੇ ਨੇ, ਸੌਹਾਂ ਤਾਂ ਉਹਨਾਂ ਨੇ ਵੀ ਸੰਵਿਧਾਨ ਦੀਆਂ ਚੱਕੀਆਂ ਸੀ, ਸਹੁੰ ਤਾਂ ਉਹਨਾਂ ਨੇ ਵੀ ਖਾਧੀ ਸੀ ਕਿ ਅਸੀਂ ਭ੍ਰਿਸ਼ਟਾਚਾਰ ਨਹੀਂ ਕਰਾਂਗੇ, ਤਾਂ ਫਿਰ ਉਹਨਾਂ ਤੇ ਵੀ ਤਾਂ ਤੁਸੀਂ ਇਲਜ਼ਾਮ ਲਾਉਣੇ ਹੋ। ਜੇ ਸੌਹਾਂ ਖਾਣ ਨਾਲ ਹੀ ਮਸਲੇ ਹੱਲ ਹੁੰਦੇ ਹੁੰਦੇ ਤਾਂ ਫਿਰ ਜਿਹੜਾ ਮਰਜ਼ੀ ਬੰਦਾ ਉਹਨੂੰ ਸਹੁੰ ਚੁਕਾ ਦਿਆ ਕਰਦੇ ਤੇ ਭ੍ਰਿਸ਼ਟਾਚਾਰ ਮੁਕਤ ਵੀ ਪੰਜਾਬ ਹੋ ਜਾਂਦਾ, ਨਸ਼ਾ ਮੁਕਤ ਪੰਜਾਬ ਵੀ ਹੋ ਜਾਂਦਾ। ਸੋ ਇਹ ਸੌਹਾਂ ਚੁਕਾਉਣ ਨਾਲ ਕਿੰਨਾ ਕੁ ਫਾਇਦਾ ਹੋਣਾ ਤਾਂ ਸਮਾਂ ਦੱਸੇਗਾ, ਪਰ ਜਿਸ ਤਰੀਕੇ ਦੇ ਨਾਲ ਇੱਥੇ ਐਡਵਰਟਾਈਜ਼ਮੈਂਟ ਤੇ ਜਿਹੜਾ ਜਿਸ ਤਰੀਕੇ ਦੇ ਨਾਲ ਖਰਚਾ ਕੀਤਾ ਜਾ ਰਿਹਾ, ਜਿਸ ਤਰੀਕੇ ਦੇ ਨਾਲ ਐਡਵਰਟਾਈਜ਼ਮੈਂਟ ਕੀਤੀ ਜਾ ਰਹੀ ਹੈ, ਉੱਥੋਂ ਇੱਕ ਗੱਲ ਕਲੀਅਰ ਹੈ ਕਿ ਉਹ ਚੀਜ਼ ਨਸ਼ਾ ਖਤਮ ਹੋਵੇ ਨਾ ਹੋਵੇ ਉਹ ਗਾਂਹ ਦੀਆਂ ਗੱਲਾਂ, ਪਰ ਪੰਜਾਬ ਖਤਮ ਜ਼ਰੂਰ ਹੋ ਜਾਵੇਗਾ, ਕਿਉਂਕਿ ਪੰਜਾਬ ਸਿਰ ਪਹਿਲਾਂ ਹੀ ਅਰਬਾਂ ਰੁਪਏ ਦਾ ਕਰਜ਼ਾ, ਲੱਖਾਂ ਕਰੋੜਾਂ ਰੁਪਇਆਂ ਦਾ ਕਰਜ਼ਾ, ਉਹ ਕਰਜ਼ਾ ਉਤਰਨ ਦੀ ਕੋਈ ਵਾਈਤਾ ਹੀ ਨਹੀਂ, ਕਰਜ਼ਾ ਉਤਰਨ ਦਾ ਕੋਈ ਰਾਹ ਨਹੀਂ, ਤੇ ਚੜ੍ਹਦਾ ਜ਼ਰੂਰ ਜਾਂਦਾ, ਉੱਪਰ ਵੱਲ ਨੂੰ ਜ਼ਰੂਰ ਜਾਈ ਜਾਂਦਾ, ਨੀਵੇਂ ਆਉਣ ਵਾਲੇ ਪਾਸੇ ਨੂੰ ਕੋਈ ਧਿਆਨ ਨਹੀਂ। ਸੋ ਅੱਜ ਲੁਧਿਆਣਾ ਦੇ ਵਿੱਚ ਬੱਚਿਆਂ ਨੂੰ ਸਹੁੰ ਚੁਕਾਈ ਜਾਣੀ ਐਨ ਐਸ ਐਸ ਸੀ ਤੇ ਐਨ ਐਸ ਐਸ ਵਾਲਿਆਂ ਨੂੰ, ਤਾਂ ਉਸ ਤੋਂ ਪਹਿਲਾਂ ਦੀ ਇਹ ਤਸਵੀਰ ਆ ਲੁਧਿਆਣਾ ਦੀ, ਪੂਰਾ ਲੁਧਿਆਣਾ ਬੋਰਡਾਂ ਨਾਲ ਭਰਿਆ ਦਿਖਾਈ ਤੁਹਾਨੂੰ ਦੇਵੇਗਾ। ਵੀਡੀਓ ਵੀ ਪਾਸੇ ਆਸੇ ਟਲ ਕੇ ਬਣਾਉਣੀ ਪੈਂਦੀ ਹੈ, ਕਿਉਂਕਿ ਇੱਥੇ ਪੁਲਿਸ ਬਹੁਤ ਆ, ਪੁੱਛ ਲੈਂਦੀ ਹੈ ਤੁਸੀਂ ਇੱਥੇ ਕੀ ਕਰਦੇ ਆ। ਬਾਕੀ ਇੱਥੇ ਮੀਡੀਆ ਨੂੰ ਵੀ ਉਹਨੂੰ ਇਜਾਜ਼ਤ ਹੈ ਜਿਹੜੇ ਕੋਲੇ ਪੀਲੇ ਕਾਰਡ ਹੈ ਜਾਂ ਐਕਰੀਡੇਸ਼ਨ। ਐਕਰੀਡੇਸ਼ਨ ਦਾ ਮਤਲਬ ਕੀ ਹੈ ਕਿ ਜਿਹੜਾ ਸਰਕਾਰ ਦੀ ਐਡ ਲੈਂਦਾ, ਜਿਹੜਾ ਸਰਕਾਰ ਦੀ ਐਡ ਲੈ ਕੇ ਸਰਕਾਰ ਨਾਲ ਮਿਲ ਕੇ ਚੱਲਦਾ, ਉਹਦੀ ਇੱਥੇ ਇਜਾਜ਼ਤ ਹੈ। ਅਸੀਂ ਚੋਰੀ ਛੁਪੇ ਵੀਡੀਓ ਬਣਾਉਣ ਦਾ ਮਕਸਦ ਇਹੀ ਸੀ ਕਿ ਲੋਕਾਂ ਨੂੰ ਪਤਾ ਤਾਂ ਲੱਗੇ ਕਿ ਪੰਜਾਬ ਦਾ ਮੁੱਖ ਮੰਤਰੀ ਅਸਲ 'ਚ ਹੈ ਕੌਣ। ਅਰਵਿੰਦ ਕੇਜਰੀਵਾਲ ਤੁਸੀਂ ਦੇਖ ਹੀ ਰਹੇ ਹੋ, ਅਰਵਿੰਦ ਕੇਜਰੀਵਾਲ ਆ ਗਏ ਨੇ, ਹੁਣ ਭਗਵੰਤ ਸਿੰਘ ਮਾਨ ਆਉਣਗੇ। ਮਤਲਬ ਐਂ ਵਾਰੀ ਵੰਡੀ ਵਿਆਹ ਵੀ ਆੜੀ, ਜਿਵੇਂ ਬੱਚੇ ਖੇਡਦੇ ਹੁੰਦੇ ਵੀ ਇੱਕ ਬੋਰਡ ਤੇਰਾ ਇੱਕ ਬੋਰਡ ਮੇਰਾ। ਤਾਂ ਹੁਣ ਇੱਥੋਂ ਜਿਹੜੇ ਵਿਰੋਧੀ ਸਵਾਲ ਉਠਾਉਂਦੇ ਆ, ਜਿਹੜੇ ਕਈ ਲੀਡਰ ਕਹਿ ਦਿੰਦੇ ਆ ਕਿ ਜੀ ਪੰਜਾਬ 'ਚ ਸੁਪਰ ਸੀਐਮ ਕੋਈ ਹੋਰ ਚੱਲ ਰਿਹਾ, ਤਾਂ ਉੱਥੋਂ ਇਹ ਸਵਾਲਾਂ ਤੇ ਜਿਹੜੀ ਮੋਹਰ ਵੀ ਲੱਗਦੀ ਹੈ ਕਿ ਕਿਤੇ ਸੱਚਮੁੱਚ ਹੀ ਤਾਂ ਨਹੀਂ ਇਹ ਚੀਜ਼, ਕਿਉਂਕਿ ਇੱਕ ਬੋਰਡ ਜਿਹੜੇ ਉਹ ਅਰਵਿੰਦ ਕੇਜਰੀਵਾਲ ਦਾ, ਇੱਕ ਬੋਰਡ ਭਗਵੰਤ ਮਾਨ ਦਾ, ਤੇ ਭਗਵੰਤ ਸਿੰਘ ਮਾਨ ਦੇ ਥੱਲੇ ਵੀ ਨਹੀਂ ਲਿਖਿਆ ਕਿ ਉਹ ਕੌਣ ਹੈ, ਤੇ ਅਰਵਿੰਦ ਕੇਜਰੀਵਾਲ ਦੇ ਥੱਲੇ ਵੀ ਨਹੀਂ ਲਿਖਿਆ ਉਹ ਕੌਣ ਹੈ, ਕਿਉਂਕਿ ਦੋਨਾਂ ਦਾ ਹੀ ਪਰਦਾ ਰਹਿ ਜਾਵੇ। ਜੇ ਅਰਵਿੰਦ ਕੇਜਰੀਵਾਲ ਹੇਠਾਂ ਲਿਖਣਾ ਪੈਂਦਾ ਤਾਂ ਲਿਖਣਾ ਪਵੇਗਾ ਕਿ ਆਮ ਆਦਮੀ ਪਾਰਟੀ ਦੇ ਪੰਜਾਬ ਪ੍ਰਧਾਨ ਆ ਜਿਹੜੇ ਉਹ ਹੈ। ਪਹਿਲਾਂ ਇੱਕ ਸਮਝੌਤਾ ਹੋਇਆ ਸੀ ਨੌਲੇਜ ਸ਼ੇਅਰ ਐਗਰੀਮੈਂਟ, ਹੁਣ ਤਾਂ ਉਹ ਵੀ ਨਹੀਂ ਰਿਹਾ।